ਕਹਿੰਦੇ ਪੰਜਾਬ 'ਚ 2024-25 ਦੌਰਾਨ ਭੋਜਨ ਪਦਾਰਥਾਂ ਦੇ 22% ਨਮੂਨੇ ਫੇਲ ਹੋ ਗਏ। ਦੁੱਧ ਦੇ 20,488 ਨਮੂਨਿਆਂ ਚੋਂ 3712 ਮਾਪਦੰਡਾਂ ਦੇ ਅਨੁਕੂਲ ਨਹੀਂ ਨਿਕਲੇ। 20,488 ਨਮੂਨੇ ਦੁੱਧ ਦੇ ਲਏ ਗਏ, ਉਹ ਚੋਂ 3712 ਨਮੂਨੇ ਫੇਲ ਹੋ ਗਏ। ਇਸੇ ਤਰ੍ਹਾਂ ਖੋਏ ਦੀ ਦਰ ਵੀ 26% ਫੇਲ ਹੋਣ ਦੀ ਆ, 26% ਖੋਆ ਫੇਲ ਹੋ ਰਿਹਾ। ਨਤੀਜਾ ਫਿਰ ਕਹਿੰਦੇ ਕਿ ਫਿਰ ਢਿੱਡ ਦੀਆਂ ਬਿਮਾਰੀਆਂ ਲੱਗਦੀਆਂ, ਗੁਰਦੇ ਤੇ ਅਸਰ ਪੈਂਦਾ ਹੈ, ਐਲਰਜੀ ਹੁੰਦੀ ਹੈ, ਜਿਗਰ ਤੇ ਅਸਰ ਪੈਂਦਾ, ਦਿਲ ਦੇ ਰੋਗ ਵੱਧਦੇ ਨੇ। ਇਹ ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ ਦਾ ਫਿਰ ਇਹ ਕਾਰਨ ਬਣਦਾ ਜਦੋਂ ਇਹ ਸਥਿਤੀ ਬਣਦੀ ਹੈ। ਸੋ ਪੰਜਾਬ ਦੇ ਵਿੱਚ ਕਹਿੰਦੇ ਕਿ ਸਾਲ 2024-25 ਦੌਰਾਨ ਖਾਣ ਪੀਣ ਵਾਲੀਆਂ ਚੀਜ਼ਾਂ, ਮਿਲਾਵਟੀ ਤੇਲ, ਮਿਲਾਵਟੀ ਖਾਸ ਕਰ ਡੇਅਰੀ ਨਾਲ ਸੰਬੰਧਿਤ ਚੀਜ਼ਾਂ, ਉਹਨਾਂ 'ਚ ਮਿਲਾਵਟ ਬਹੁਤ ਵੱਡੀ ਮਾਤਰਾ 'ਚ।